ਸਵੇਰ ਤੋਂ ਜੋਰਾਂ ਸ਼ੋਰਾਂ ਨਾਲ VOTING ਚੱਲ ਰਹੀ ਹੈ। ਇਸ ਵਕਤ ਅਸੀਂ Giddarbaha ਦੇ ਦੋਦਾ ਵਿੱਚ ਮੌਜੂਦ ਹਾਂ, ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਾਫੀ ਵੱਡੀ ਗਿਣਤੀ ਵਿੱਚ ਜਿਹੜਾ ਹੈਗਾ ਇਕੱਠ ਇਸ ਵਕਤ ਦਿਖਾਈ ਦੇ ਰਿਹਾ ਹੈ। ਤਾਂ ਇਹ ਜਿਹੜਾ ਬੂਥ ਹੈਗਾ ਆਮ ਆਦਮੀ ਪਾਰਟੀ ਦਾ ਬੂਥ ਹੈ, ਤਾਂ ਲਗਾਤਾਰ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਤਾਂ ਕਾਫੀ ਭੀੜ ਭਾੜ ਜਿਹੜੀ ਦਿਖਾਈ ਦੇ ਰਹੀ ਹੈ। ਬਾਈ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਕਿਵੇਂ ਦਾ ਮਾਹੌਲ ਰਿਹਾ? ਬੜਾ ਇਕੱਠ ਕੁੱਠ ਦੇਖ ਰਿਹਾ ਤੁਹਾਡੇ ਵਾਲੇ ਬੂਥ ਤੇ।
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਲੋਕਾਂ ਦਾ ਉਤਸ਼ਾਹ ਹੈ। ਠੀਕ ਹੈ ਜੀ, ਬਹੁਤ ਵਧੀਆ ਵੋਟ ਪੈ ਰਹੀ ਹੈ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਂਝ ਪਿਆਰ ਸਾਂਝ ਪੂਰੀ ਵਧੀਆ ਚੱਲ ਰਹੀ ਹੈ ਜੀ। ਕਿਸੇ ਨਾਲ ਕੋਈ ਬੋਲ ਨਹੀਂ ਰਿਹਾ ਵੱਧ ਘੱਟ। ਬੂਥਾਂ ਦਾ ਵੀ ਬਹੁਤ ਵਧੀਆ ਮਾਹੌਲ ਹੈ ਜੀ। ਬਹੁਤ ਭਾਰੀ ਜਿੱਤ ਹੋਣੀ ਹੈ ਬਾਈ ਡਿੰਪੀ ਜੀ ਦੀ, ਬਹੁਤ ਜ਼ਿਆਦਾ ਭਾਰੀ ਜਿੱਤ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਜਗਮੋਹਨ ਸਿੰਘ, ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ, ਹਲਕਾ Giddarbaha.
ਕੀ ਲੱਗ ਰਿਹਾ ਫਿਰ ਮਾਹੌਲ?
ਬਾਈ ਜੀ, ਇਹ ਕਿ ਬਹੁਤ ਵਧੀਆ ਮਾਹੌਲ ਆ, ਲੋਕਾਂ ਨੇ ਬਈ ਇੰਨਾ ਖੁਸ਼ੀ ਹੈ ਬਾਈ ਡਿੰਪੀ ਨੂੰ ਝਾੜੂ ਤੇ ਵੋਟਾਂ ਬਹੁਤ ਪੈ ਰਹੀਆਂ ਬਾਈ ਡਿੰਪੀ ਦੇ ਮੂੰਹ ਨੂੰ ਝਾੜੂ ਨੂੰ। ਇਹ ਕਿ ਬਾਈ ਪੰਦਰਾਂ ਤੋਂ ਵੀਹ ਹਜ਼ਾਰ ਦੀ ਜਿੱਤ ਹੋਊ ਹਲਕੇ ਪੱਕੀ ਜੀ, ਤੇ ਲੋਕਾਂ ਦੇ ਕੰਮ ਹੀ ਹੋਣਗੇ। ਕਦੋਂ ਬਾਈ ਡਿੰਪੀ ਦੋ ਢਾਈ ਮਹੀਨੇ ਹੋਏ ਆ ਰਲੇ ਨੂੰ ਝਾੜੂ 'ਚ, ਤੇ ਲੋਕਾਂ ਖੁਸ਼ੀ ਵਾਲੀ ਹੈ, ਤੇ ਬੀਜੇਪੀ ਵਾਲੀ ਬੈਠਾ ਉਹਨਾਂ ਕੀਤਾ ਹੀ ਲੋਕਾਂ ਕੁਛ ਨਹੀਂ, ਰਾਜ ਆ ਤੇਰਾ ਸਾਰਾ ਲੋਕਾਂ ਡੱਕਾ ਨਹੀਂ ਸਵਾਰਿਆ ਬਾਈ ਜੀ। ਸਾਡੇ ਨਹਿਰ ਤੋਂ ਦੋ ਪਾਈਪਲਾਈਨਾਂ ਪਵਾਈਆਂ ਸੀ ਰਾਜੇ ਦੇ ਵੇਲੇ, ਬਾਈ ਡਿੰਪੀ ਪਵਾਈਆਂ ਸੀ ਸੋਲਾਂ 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 ਪਾਣੀ ਪਾਸ ਹੈ, ਅੱਠ ਅੱਠ ਦਸ ਦਸ ਕਿਲੋਮੀਟਰ ਵਾਟ ਬਾਈ ਡਿੰਪੀ ਪਵਾਈਆਂ ਸੀ। ਰਾਜੇ ਤੋਂ ਦੋ ਪਾਈਪਲਾਈਨਾਂ ਪਈਆਂ, ਦੋਵਾਂ ਦੀ ਪਾਈਪ ਮੋਟਰਾਂ ਲੈ ਕੇ ਖੋਲ ਕੇ ਥੱਲੋਂ ਪਾਈਪਾਂ ਉਹਨਾਂ ਨੇ ਪਾਣੀ ਨਹੀਂ ਪਾਸ ਹੋਣ ਦਿੱਤਾ। ਕਿਹੜਾ ਬਾਈ ਡਿੰਪੀ ਲੋਕਾਂ ਦੇ ਕੰਮ ਕਰਦਾ, ਦਿਲੋਂ ਵਰਤਦਾ ਬਾਈ ਡਿੰਪੀ WhatsApp ਤੇ ਕੰਮ ਕਰ ਲਿਓ ਉਹ ਹੁੰਦੇ ਆ। ਇਹ ਬਾਈ ਜੀ ਲੋਕਾਂ ਦੇ ਘਰੇ ਗਿਆ ਨੂੰ ਪੁੱਠਾ ਬੋਲਦੇ ਲੀਡਰ। ਕਿਹੜਾ ਮਨਪ੍ਰੀਤ ਹੈ, ਮਨਪ੍ਰੀਤ ਦੇ ਤੇ ਖਾਸ ਬੰਦੇ ਆ ਸਾਡੇ ਪਿੰਡ ਦੇ ਬੀਜੇਪੀ ਵਾਲੇ। ਉਹਨਾਂ ਦਾ ਬਾਈ ਜੀ ਪੰਜ ਸਾਲ ਮਨਪ੍ਰੀਤ ਵਿੱਤ ਮੰਤਰੀ ਰਿਹਾ ਹੁਣ ਪਿੱਛੇ ਕਾਂਗਰਸ, ਉਹਨਾਂ ਨਹਿਰ 'ਚੋਂ ਪਾਣੀ ਪਾਸ ਨਹੀਂ ਹੋਇਆ, ਪਾਈਪਲਾਈਨ ਉਹ ਬਾਈ ਡਿੰਪੀ ਨੇ ਪਵਾਈ ਸੀ। ਸਾਰੇ ਪਿੰਡ ਦਾ ਉੱਤੋਂ ਨਹੀਂ ਲਿਆ ਕੇ ਕੌਣੀ ਦਾ ਏਰੀਆ, ਦੋਦੇ ਦਾ ਏਰੀਆ, ਬਾਈ ਡਿੰਪੀ ਵਰਗਾ ਬੰਦਾ ਨਹੀਂ ਮਿਲਦਾ ਸਾਡੇ ਹਲਕੇ ਨੂੰ, ਗਿੱਦੜਬਾਹੇ ਨੂੰ, ਨਾ ਸ਼ਨੀ ਵਰਗਾ। ਇਹਦਾ ਲੋਕ ਖੁਸ਼ ਹੋ ਕੇ ਵੋਟਾਂ ਪਾਉਂਦੇ ਆ। ਮੇਰੀ ਅਪੀਲ ਹੀ ਆ ਤੁਹਾਡੇ ਰਾਹੀਂ ਸਾਰਿਆਂ ਨੂੰ ਬਾਈ ਬਣ ਕੇ ਡਿੰਪੀ ਨੂੰ ਜਿਤਾਓ, ਝਾੜੂ ਤੇ ਵੋਟਾਂ ਪਾਓ। ਲੋਕਾਂ ਦੇ ਕੰਮ ਵੇਖੋ, ਕਿਹੜੇ ਨਾ ਤੇਰਾਂ ਸਾਲਾਂ ਕੰਮ ਨਹੀਂ, ਢਾਈਆਂ ਸਾਲਾਂ ਕਰਾ ਕੇ ਦੇਵਾਂਗੇ। ਦੋ ਹਜ਼ਾਰ
ਤਾਈਓ ਤਾਈਓ ਤੁਹਾਡੇ ਬੂਥ ਤੇ ਭੀੜ ਜ਼ਿਆਦਾ।
ਭੀੜ ਤੁਸੀਂ ਹੁਣ ਵੇਖ ਹੀ ਲਿਆ ਜੀ, ਹੁਣ ਤੁਹਾਡੇ ਤਾਂ ਸਾਰੀ ਅੱਖ ਦੀ ਨਜ਼ਰ ਆ ਮੀਡੀਆ ਦੀ, ਹੁਣ ਤੁਹਾਨੂੰ ਹੀ ਪਤਾ ਹੈ ਭੀੜ ਤਾਂ ਸਾਡੀ ਪਿੰਡਾਂ 'ਚ ਘਰਾਂ 'ਚ ਫਿਰਦੀ ਹੈ ਜੀ। ਵੋਟਾਂ ਬਹੁਤ ਲੋਕ ਆਪ ਆ ਕੇ ਪਾਈ ਜਾਂਦੇ ਖੁਸ਼ ਨਾਲ ਜੀ, ਖੁਸ਼ੀ ਨਾਲ। ਆਹੀ ਬੇਨਤੀ ਹੈ ਸਾਡੀ ਤਾਂ।
ਹਾਂਜੀ ਬਾਈ ਜੀ, ਕਿਵੇਂ ਲੱਗ ਰਿਹਾ ਫਿਰ?
ਬਹੁਤ ਵਧੀਆ, ਬਹੁਤ ਵਧੀਆ ਲੱਗ ਗਿਆ, ਬਹੁਤ ਵਧੀਆ, ਬਹੁਤ ਵਧੀਆ ਲੱਗ ਗਿਆ, ਬਹੁਤ ਖੁਸ਼ ਆ, ਬਾਗੋ ਬਾਗ ਆ ਜਮਾਂ, ਬਹੁਤ ਖੁਸ਼ ਆ, ਬੱਲੇ ਬੱਲੇ ਡਿੰਪੀ ਢਿੱਲੋਂ ਦੀ ਬੱਲੇ ਬੱਲੇ ਆ।
ਹਾਂਜੀ, ਤੁਹਾਡਾ ਕੀ ਨਾਮ ਹੈ?
ਬਸੰਤ ਸਿੰਘ ਜੀ।
ਹਾਂਜੀ ਬਸੰਤ ਜੀ, ਕਿਵੇਂ ਲੱਗ ਰਿਹਾ ਫਿਰ ਮਾਹੌਲ?
ਬਹੁਤ ਵਧੀਆ ਲੱਗੀ ਜਾਂਦਾ, ਤੁਸੀਂ ਤੁਹਾਡੇ ਅੱਖਾਂ ਦੇ ਸਾਹਮਣੇ ਹੈ ਜੇ ਜਿਸ ਤਰ੍ਹਾਂ ਦੇ ਮਾ- ਮਾਹੌਲ ਹੈ, ਕਿੰਨਾ ਸਾਡੇ ਬੂਥ ਤੇ ਭੀੜ ਆ ਉਹਨਾਂ ਦੇ ਵੇਖੋ ਬੀਜੇਪੀ ਦੇ ਤੁਸੀਂ ਸਾਰਿਆਂ ਦੇ ਜਾ ਕੇ ਆਏ ਆ ਤੇ ਸਾਡੇ ਸਾਰਿਆਂ ਨਾਲੋਂ ਵੱਧ ਸਾਡੇ ਬੂਥ ਤੇ ਇਕੱਠ ਹੈ।
ਸਾਹਮਣੇ ਹੀ ਹੈ।
ਇਹ ਕੰਮ ਬੋਲਦਾ ਬਾਈ ਦੇ ਪਿਆਰ ਬੋਲਦਾ।
ਕਹਿੰਦੇ ਦੋਦਾ ਬੜਾ ਵੱਡੀ ਭੂਮਿਕਾ ਅਦਾ ਕਰਦਾ ਕਹਿੰਦੇ ਇਹ ਜ- ਹਰ ਜਿੱਤ 'ਚ।
ਇਹ ਤਾਂ ਹੈ, ਸਾਰਿਆਂ ਨਾਲੋਂ ਵੱਡਾ ਪਿੰਡ ਹੈ ਹਲਕੇ ਦਾ, ਜੈਲ ਹੈ ਦੋਦਾ ਜੀ, ਇਸੇ ਕਰਕੇ ਹਾਰ ਜਿੱਤ ਅਮ, ਤੈਅ ਕਰਦਾ ਕੈਂਡੀਡੇਟ ਦੀ।
ਹਾਂਜੀ ਬਾਈ ਜੀ,
ਬਹੁਤ ਵਧੀਆ ਜੀ, ਗੱਜ ਵੱਜ ਕੇ ਜਿੱਤਾਂਗੇ ਜੀ। ਬਹੁਤ ਵਧੀਆ, ਹਾਂਜੀ, ਵਧੀਆ ਜੀ।
ਸੈੱਟ ਹੈ ਕੰਮ ਪੂਰਾ? ਹਾਂਜੀ ਬਾਈ ਜੀ, ਕਿਵੇਂ ਹੋ?
ਹਾਂ, ਬਹੁਤ ਠੀਕ ਹੈ ਜੀ। ਹਾਂਜੀ, ਪੱਚੀ ਦੇ ਤੀਹ ਹਜ਼ਾਰ ਚ ਬਾਈ ਡਿੰਪੀ ਨੂੰ ਜਿਤਾਵਾਂਗੇ।
ਅੱਛਾ,
ਤੇਰਾਂ ਸਾਲ ਹੋ ਗਏ ਐ, ਕਾਂਗਰਸ ਦੇ ਕੈਂਡੀਡੇਟ ਨੂੰ ਵੀ ਲੋਕਾਂ ਨੇ ਵੇਖ ਲਿਆ, ਕੁਛ ਨਹੀਂ ਇਲਾਕੇ ਦੇ ਪੱਲੇ ਪਾਇਆ ਤੇ ਨਾ ਪਿੰਡ ਦੇ ਪਾਇਆ। ਤੇ ਸੋਲਾਂ ਸਾਲ ਹੋ ਗਏ ਆ ਮਨਪ੍ਰੀਤ ਨੂੰ, ਉਹਨੇ ਵੀ ਸਾਡੇ ਪੱਲੇ ਕੁਛ ਨਹੀਂ ਪਾਇਆ। ਇਹ ਤਾਂ ਡਿੰਪੀ ਢਿੱਲੋਂ ਤਾਂ ਵਿਚਾਰਾ ਕਦੇ ਮੈਂਬਰ ਵੀ ਨਹੀਂ ਬਣਿਆ। ਇਹ ਤਾਂ ਇਹਨਾਂ ਦਾ ਲੋਕਾਂ ਨਾਲ ਪਿਆਰ ਹੀ ਇੰਨਾ ਜੀ, ਹਰ ਇੱਕ ਦੇ ਦੁੱਖ ਦੇ ਸੁੱਖ ਦੇ ਵਿਆਹ ਸ਼ਾਦੀ ਇੰਨਾ ਜਾਂਦੇ ਆ, ਹਰ ਇੱਕ ਨੂੰ ਪਿਆਰ ਨਾਲ ਬੋਲਦੇ ਆ। ਤੁਸੀਂ ਆਹ ਉਹਨਾਂ ਦਾ ਪਿਆਰ ਹੈ ਜੀ।
ਲੱਗਦਾ ਲੋਕ ਐਤਕੀ ਪਿਆਰ ਦਾ ਮੁੱਲ ਤਾਰਨਗੇ?
ਬਿਲਕੁਲ ਤਾਰਨਗੇ। ਜੇ ਕਿਸੇ ਨੇ ਸ਼ਰਤ ਲਾਉਣੀ ਹੈ, ਮੈਂ ਤਾਂ ਦਿਹਾੜੀਦਾਰ ਬੰਦਾ, ਹਜ਼ਾਰ ਹਜ਼ਾਰ ਰੁਪਈਏ ਦੀ ਕੋਈ ਜਿਹੜਾ ਮਰਜ਼ੀ ਲਾ ਲਵੇ।
ਤਾਂ ਬਿਲਕੁਲ ਇਹ ਕਹਿੰਦੇ ਕਿ ਲੀਡਰ ਦੀ ਕਮਾਈ ਹੁੰਦੇ, ਵਰਕਰ ਹੁੰਦੇ ਨੇ। ਤਾਂ ਕੈਮਰੇ ਸਾਹਮਣੇ ਸ਼ਰਤਾਂ ਲਾਉਣ ਨੂੰ ਤਿਆਰ ਹੈ, ਹਾਲਾਂਕਿ ਗੈਰ ਕਾਨੂੰਨੀ ਹੁੰਦਾ ਹੈ। ਪਰ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਦਾ ਪਿਆਰ ਇਸ ਵਕਤ ਤੁਸੀਂ ਵੇਖ ਸਕਦੇ ਹੋ, ਵੱਡਾ ਇਕੱਠ ਜਿਹੜਾ ਹੈਗਾ ਹੈ, ਇਸ ਆਮ ਆਦਮੀ ਪਾਰਟੀ ਦੇ ਬੂਥ ਤੇ ਇੱਥੇ ਜਿਹੜਾ ਹੈਗਾ ਅ, ਦਿਖਾਈ ਦੇ ਸਕਦਾ। ਲੋਕ ਪਹਿਲਾਂ ਹੀ ਜਿਹੜਾ ਹੈਗਾ ਵੀਹ ਦਾ ਨਿਸ਼ਾਨ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਸ਼ਾਮ ਤੱਕ ਦੀ ਗੱਲ ਕੀਤੀ ਜਾਵੇ ਤਾਂ ਵੇਖਦੇ ਪਰਸੈਂਟੇਜ ਜਿਹੜੀ ਹੈ ਕਿ ਇਹੋ ਜਿਹੀ ਨਿਕਲ ਕੇ ਸਾਹਮਣੇ ਆਉਂਦੀ ਹੈ ਅਤੇ ਲੋਕ ਜਿੱਤ ਦਾ ਸਿਹਰਾ ਕਿਸ ਦੇ ਸਿਰ ਤੇ ਬੰਨ੍ਹਦੇ ਨੇ। ਦੋਦਾ Giddarbaha ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।